ਪਾਲਾ ਕਲਾਰਾਂ ਵਾਲਾ, ਉਹਨੂੰ ਮੈਂ ਬੇਨਤੀ ਕਰਦਾ ਵੀ ਨੰਬਰ ਹੁਣ ਸੱਜਣਾ ਤੇਰਾ ਹੈ ਤੇ ਤੂੰ ਥਾਣੇ 'ਚ ਦਿੱਤੀਆਂ ਦਰਖਾਸਤਾਂ ਮਨਪ੍ਰੀਤ ਸਿੰਘ ਦੇ ਖਿਲਾਫ ਤੇ ਸ਼ੋਕੀ ਪ੍ਰਧਾਨ ਹੁਣਾਂ ਦੇ ਖਿਲਾਫ, ਸ਼ੋਕੀ ਸ਼ਾਹ ਜੀ ਜਿਹੜੇ। ਸੋ ਮੇਰੀ ਬੇਨਤੀ ਹੈ ਵੀ ਤੇਰੇ 'ਚ ਲਹਿਰ ਬੜੀ ਆਉਂਦੀ ਹੈ, 1, 2, 3, 4 ਕਹਿ ਕੇ ਤੂੰ ਲੋਕਾਂ ਦੇ ਦਿਲਾਂ ਦੀ ਪੜ੍ਹ ਲੈਨਾ। ਜਿਹੜੀ ਸ਼ੈ ਤੇਰੇ ਅੰਦਰ ਆਉਂਦੀ ਹੈ, ਉਹਨੂੰ ਚਾਰ ਲੱਡੂ ਚੜ੍ਹਾ ਕੇ ਕਹਿ ਵੀ ਹੁਣ ਮਨਪ੍ਰੀਤ ਸਿੰਘ ਖਾਲਸੇ ਤੋਂ ਖਹਿੜਾ ਛੁੱਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਦਿਨੀਂ ਤੁਹਾਨੂੰ ਪਤਾ ਹੈ, ਇੱਕ ਸ਼ਿਵਮ ਮੋਗੇ ਵਾਲਾ, ਉਸਨੇ ਬੈਠ ਕੇ ਆਪਣੀ ਗਲਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਕਿ ਪ੍ਰਣ ਕੀਤਾ ਸੀ ਵੀ ਭਾਈ ਸਾਹਿਬ ਵੱਲੋਂ ਜਿਹੜੀਆਂ ਦਿੱਤੀਆਂ ਹਦਾਇਤਾਂ, ਉਹਨਾਂ ਦੀ ਮੈਂ ਪਾਲਣਾ ਕਰੂੰਗੀ। ਸੋ ਮੈਨੂੰ ਨਹੀਂ ਲੱਗਦਾ ਵੀ ਉਸ ਤੋਂ ਬਾਅਦ ਉਹਨਾਂ ਦੀ ਕੋਈ ਵੀਡੀਓ ਅਪਲੋਡ ਹੋਈ ਹੋਵੇ। ਜੇਕਰ ਵੀਡੀਓ ਅਪਲੋਡ ਹੁੰਦੀ ਵੀ ਹੈ ਜਾਂ ਕੋਈ ਨਸ਼ੇ ਨੂੰ ਪ੍ਰਮੋਟ ਹੁੰਦਾ ਹੈ ਜਾਂ ਕੋਈ ਪਖੰਡ ਨੂੰ ਪ੍ਰਮੋਟ ਹੁੰਦਾ ਹੈ, ਫਿਰ ਵੀ ਸਾਡਾ ਸੰਘਰਸ਼ ਜਿਹੜਾ ਤਿੱਖਾ ਰਹੂਗਾ, ਇਹਦੇ ਵਿੱਚ ਅਸੀਂ ਰੁਕਾਂਗੇ ਨਹੀਂ। ਸੋ ਦੂਜੀ ਬੇਨਤੀ ਹੈ ਜਿਹੜੀ, ਸ਼ਿਵਨਾਥ ਤੋਂ ਅੱਗੇ ਜਿਹੜਾ ਇੱਕ ਪਾਲਾ ਕੁਲਾਰਾਂ ਵਾਲਾ, ਉਹਨੂੰ ਮੈਂ ਸਿਰਫ ਇੱਕ ਵੀਡੀਓ ਪਾਈ ਸੀ ਵੀ ਸ਼ਿਵਨਾਥ ਤੋਂ ਅੱਗੇ ਪਾਲਾ ਕਲਾਰਾਂ ਵਾਲਾ ਜਿਹੜਾ ਬਾਬਾ ਹੈ ਰੇਤਗੜ੍ਹ ਵਾਲਾ, ਵੀ ਉਹਦੇ ਨਾਲ ਅਸੀਂ ਸਵਾਲ ਜਵਾਬ ਕਰਾਂਗੇ। ਦੇਖੋ, ਸਵਾਲ ਜਵਾਬ ਤਾਂ ਆਪਾਂ ਕਿਸੇ ਨਾਲ ਵੀ ਕਰ ਸਕਦੇ ਹਾਂ, ਸਾਡੇ ਆਪਣੇ ਹੀ ਹੈ, ਕੋਈ ਬਾਹਰੋਂ ਨਹੀਂ ਗੇ। ਅਸੀਂ ਕਿਹੜਾ ਕਿਸੇ ਦੇ ਦੋਖੀ ਆ ਜਾਂ ਕੋਈ ਬਹੁਤ ਸਾਰੀਆਂ ਵੀਡੀਓ ਹੁੰਦੀਆਂ ਵੀ ਗੱਦੀਆਂ ਚੁਕਾ ਰਹੇ ਆ। ਸੋ ਕਿਸੇ ਵੱਲੋਂ ਵੀ ਇਹੋ ਜਿਹੀ ਗੱਲਬਾਤ ਨਹੀਂ ਵੀ ਮਤਲਬ ਗੱਦੀਆਂ ਚੁਕਾਉਣ ਵਾਲੀ, ਹੈ ਨਾ, ਇਹ ਅਫਵਾਹਾਂ ਵਾ। ਸੋ ਤੁਸੀਂ ਵੇਖਿਆ ਨਿਗਾਹੇ, ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ, ਨਿਗਾਹੇ ਦੇ ਵਿੱਚ ਵੀ ਪਹਿਲਾਂ ਬਹੁਤ ਸਾਰਾ ਜਿਹੜਾ ਇਦਾਂ ਦਾ ਕੁਝ ਹੁੰਦਾ ਸੀ, ਜਿਹਦੇ ਕਰਕੇ ਲੋਕਾਂ ਦੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਸੀ ਔਰ ਲੋਕਾਂ 'ਚ ਗੱਲ ਜ਼ਾਹਰ ਹੁੰਦੀ ਸੀ ਵੀ ਯਾਰ ਇਹਨਾਂ ਨੇ ਇਹ ਕੀ ਕਿੱਤਾ ਫੜਿਆ, ਹਨਾ, ਇਦਾਂ ਦੀਆਂ ਲੋਕੀ ਗੱਲਾਂ ਕਰਦੇ ਸੀ। ਸੋ ਸਾਡੀ ਮੁਹਿੰਮ ਦਾ ਅਸਰ ਜਿਹੜਾ ਬਹੁਤ ਪਿਆ, ਉੱਥੇ ਵੀ ਵਧੀਆ ਸਤਿਕਾਰ ਨਾਲ ਸੰਗਤ ਬੈਠੀ ਹੋਈ ਹੈ, ਤੁਸੀਂ ਉਹ ਵੀਡੀਓ ਵੇਖੀ ਹੋਣੀ ਹੈ। ਸੋ ਇਸੇ ਤਰੀਕੇ ਨਾਲ ਵੀ ਮੁਹਿੰਮ ਦਾ ਜਿਹੜਾ ਅਸਰ ਬਹੁਤ ਹੈ। ਜੇ ਸ਼ਿਵਨਾਥ ਨੇ